ਮੇਰੀ ਗੱਲ ਸੁਣ, ਇਦੋਂ ਮੁੜ ਕੇ ਜੇ ਵੜਦਾ ਦੀ, ਪਹਿਲੀ ਗੱਲ ਵੱਢਿਆ ਕਿਉਂ ਪੁੱਛ ਕੇ?
ਉਹ ਬਾਈ ਗੱਲ ਆਇਆ, ਮੈਨੂੰ ਲੋੜ ਸੀ, ਮੈਂ ਫੇਰ ਵੱਢ।
ਅੱਜ ਤਾਂ ਮੈਂ ਤੈਨੂੰ ਸੁਣਾਤਾ, ਤੈਨੂੰ ਮੈਂ ਦੱਸਾਂ ਗੱਲ, ਇਦੋਂ ਮੁੜ ਕੇ ਨਾ ਵੱਢੀਂ ਵੁੱਢੀਂ। ਹੈਂ? ਪਤਾ ਨਹੀਂ ਭਾਈ ਮੁੱਕੀ
ਇਦੋਂ ਮੁੜ ਕੇ ਨਹੀਂ ਵੱਢਦਾ ਭਰਾਵਾ, ਅੱਜ ਮਾਫ ਕਰ ਦੇ।
ਚਾਚਾ ਨਹੀਂ ਤੁਰਿਆ ਆਉਂਦਾ ਯਾਰ।
ਇੱਥੇ ਬੈਠਾ ਓਏ।
ਕਿਵੇਂ ਆ ਚਾਚਾ?
ਠੀਕ ਆ।
ਫਿਰ ਕੀ ਕਰਦਾ ਸੀਗਾ ਖੇਤ ਗਿਆ ਕੇ?
ਉਹ ਮੈਂ ਤਾਂ ਪਾਣੀ ਲਾਉਣ ਗਿਆ ਸੀ, ਮੋਟਰ ਪੁੱਛੀ ਸੀਗੀ ਉਹਨਾਂ ਦੀ, ਉਹ
ਲੱਗ ਗਿਆ ਫਿਰ, ਵਧੀਆ ਹੋ ਗਿਆ ਹੈਂ?
ਕਿੱਥੋਂ ਲੱਗ ਗਿਆ, ਉਹ ਲਫਾਫਾ ਜੇ ਮੈਂ ਚਲਾਈ ਮੋਟਰ, ਉਹ ਭਾਵੇਂ ਦਾ ਚੂਹੀਆਂ ਨੇ ਟੁੱਕਿਆ ਪਿਆਗਾ।
ਅੱਛਾ।
ਹੁਣ ਤੈਨੂੰ ਤੇਰੀ ਨਿਗਾਹ 'ਚ ਕਿਸੇ ਕੋਲ ਹੈਗਾ ਲਫਾਫਾ ਕੋਈ?
ਲਫਾਫਾ ਮੈਨੂੰ ਲੱਗਦਾ ਸ਼ਾਇਦ ਆਪਣੇ ਪਿੰਡ 'ਚ ਬਚਨੇ ਕੋਲੇ ਦੇਖਿਆ ਸੀ, ਉਹ ਟਿੱਬੇ ਵਾਲੇ ਵਾਹਣ ਕੰਨੀ।
ਫਿਰ ਆਪਾਂ ਉਹ ਤੋਂ ਲੈ ਕੇ ਆਈਏ। ਤੂੰ ਚੱਲੇਗਾ ਮੇਰੇ ਨਾਲ?
ਮੈਂ ਤਾਂ ਵਗ ਜਾਨਾ ਫਿਰ।
ਚੱਲ ਮੈਂ ਹੀ ਵਗ ਜੂ ਕੱਲਾ ਹੀ।
ਚੱਲ ਠੀਕ ਆ, ਮੈਂ ਚੱਲ ਘਰੇ ਵਗ ਜਾਨਾ।
ਚੱਲ ਮੈਂ ਆ ਚੱਲੀਏ ਫਿਰ ਆਪਾਂ।
ਤੈਨੂੰ ਹੀ ਭਾਲਦਾ ਫਿਰਦਾ।
ਆ ਚੱਲੀਏ, ਤੂੰ ਘਰੇ ਵਗ ਜੀਂ, ਮੈਂ ਸਿੱਧਾ ਜਾ ਕੇ ਲਿਆਉਂਗਾ।
ਠੀਕ ਆ।
ਚੱਲ ਠੀਕ ਆ, ਆ ਜਾ, ਆ ਚੱਲੀਏ। ਆ ਚੱਲੀਏ। ਉਹ ਯਾਰ ਆਪਣੇ ਵਾਲਾ ਕਾਲਾ ਨਹੀਂ ਕੱਖ ਵੱਢੀ ਜਾਂਦਾ।
ਹੋਰ ਹੁਣ?
ਚੱਲ ਆਪਾਂ ਉਹਨੂੰ ਚੁਕਾ ਕੇ ਲੈ ਚੱਲਾਂਗੇ ਛੇਕ ਨੂੰ। ਹਨਾ, ਆ ਜਾ ਫਿਰ।
ਚੱਲ ਊਂ ਵੀ ਇਕੱਲਾ ਜਾਣੇ ਨੂੰ ਔਖਾ
ਫਿਰ ਹੁੰਦਾ। ਔਖਾ, ਪੰਡ ਚੱਕਣੀ ਕਰਨੀ ਔਖੀ ਆ, ਆ ਜਾ।
ਇੱਕ ਤਾਂ ਭਾਰੀ ਵਾਲੀ ਹੁੰਦੀ ਆ ਇੱਕ।
ਆ ਦਿੰਨੇ ਆ। ਚੱਲ ਫਿਰ ਮੈਂ ਲਫਾਫਾ ਲੈ ਕੇ ਆਉਣਾ ਯਾਰ ਬਚਨੇ ਤੋਂ ਜਾ ਕੇ। ਉਹ ਮੋਟਰ ਵਾਲਾ ਪਾਣੀ ਲਾਉਣਾ ਉਧਰ ਜਿਹੜਾ 2 ਕਿੱਲਾ 1.5 ਕਿੱਲਾ ਜਾਂ ਟਿੱਬੇ ਦਾ। ਹੋਰ। ਚੱਲ ਠੀਕ ਆ, ਚੰਗਾ। ਆ ਚੁਕਾ ਕੇ ਚੱਲਦੇ ਆ, ਆ ਜਾ। ਨਾ ਪਾ ਫਿਰ ਤੂੰ। ਆ ਪੰਡ ਚ ਪਾ ਦੇ, ਬਣ ਜੂਗੀ ਪੰਡ, ਆ ਥੱਬੀ ਜੀ ਇੱਕ ਹੋਰ ਪਾ ਦੇ। ਦੋ ਲੈ ਕੇ ਜਾਏਗਾ ਭਰੀਆਂ?
ਦੋ, ਦੋ।
ਚੱਲ ਬਸ ਬਾਹਲੇ ਭਾਰੇ ਨਾ ਹੋ ਜਾਣ। ਉਹ ਫਿਰ ਭਾਰੇ ਨਾ ਹੋ ਜਾਣ।
ਪਾਣੀ ਨੀ ਲੱਗਿਆ।
ਭਾਰੇ ਹੋ ਜਾਣਗੇ। ਬਸ। ਲਾ ਫਿਰ ਬਸ। ਭਾਰੇ ਹੋ ਜਾਣਗੇ ਯਾਰ। ਐ ਹੁਣ ਉਹਦੀ ਧੌਣ ਤੋੜਨੀ ਆ ਬੰਦਾ। ਇਹ ਤਾਂ ਜਮੀ ਸਰੇ ਹੀ ਪਿਆ। ਆਹ ਲੈ ਚੱਕ, ਮੱਲ ਬੰਨੀਏ ਪੰਡ। ਲਿਆ, ਆ ਫੜਾ, ਆ ਫੜ ਹੁਣ। ਖਿੱਚ ਆ ਤੈਨੂੰ।
ਮੈਨੂੰ ਗੰਢ ਜੀ ਦੇਣੀ ਨਹੀਂ ਆਉਂਦੀ, ਮੈਨੂੰ ਤਾਂ ਇਹੋ ਜਿਹਾ ਕੰਮ।
ਚੱਲ ਖਿੱਚ, ਚੱਕਦਾ ਹਾਂ। ਐਂ ਕਰਕੇ ਇੱਧਰ ਨੂੰ, ਇੱਧਰਲੇ ਹੱਥ ਨਾਲ ਫੜ ਇੱਧਰ।
ਲਾ।
ਆ ਪੰਡ ਬੰਨ੍ਹ, ਚੱਲ ਐਂ ਚੱਕ। ਆਹ, ਐਂ, ਐਂ ਲੈ, ਲੈ। ਇਹਨੂੰ ਹੁਣ ਦੱਬ ਦੋ ਨਾ ਲੜਾਂ ਨੂੰ।
ਲੈ।
ਕੰਮ ਕਰ ਲਿਆ ਕਰੋ, ਜੱਟਾਂ ਦੇ ਮੁੰਡੇ ਹੋ ਤੁਸੀਂ, ਕੋਈ ਬਾਣੀਆਂ ਦੇ ਨਹੀਂ। ਹੈਂ? ਵੀ ਇਹ ਭਾਵੇਂ ਜਾ ਕੇ ਉੱਥੇ ਬਹਿ ਜਾਓਗੇ ਤੁਸੀਂ ਦੁਕਾਨ ਤੇ। ਹੈਂ? ਇਹਦਾ ਇਹੀ ਕਰਨਾ ਪਊ ਆਪਾਂ ਨੂੰ ਤਾਂ। ਚੱਲ ਠੀਕ ਆ।
ਉਹ ਚੱਲ ਠੀਕ ਆ ਚਾਚਾ, ਫਿਰ ਐਂ ਕਰ, ਤੂੰ ਵਗ ਜਾ ਲਫਾਫਾ ਲੈਣ, ਮੈਂ ਆਪਦੇ ਘਰੇ ਵਗ ਜਾਂਦਾ ਫਿਰ ਘਰੇ।
ਹਾਂ, ਚੰਗਾ, ਕਾਲੇ ਨਾਲ ਵਗ ਜਾ, ਟੋਕਾ ਟੋਕਾ ਕਰਾ ਦੇ।
ਚੱਲ ਠੀਕ ਆ।
ਬਚਨੇ ਕੋਲੇ ਜਾ ਕੇ ਆ ਗਿਆ ਘਰ ਤਾਂ ਬਚਨੇ ਦਾ। ਆ ਬੈਠਾ ਬਚਨਾ ਵੀ। ਉਹ ਬਚਨਿਆ।
ਹਾਂਜੀ।
ਇੱਕ ਸਵਾਲ ਪਾਵਾਂ ਤੈਨੂੰ?
ਹਾਂ ਬਾਈ, ਦੱਸ।
ਕੋਈ ਕੰਮ ਕਰੇਗਾ ਯਾਰ ਜੀ?
ਕੀ ਕੰਮ ਹੈ?
ਉਹ ਯਾਰ ਲਫਾਫਾ ਨਾ ਚੂਹੀਆਂ ਨੇ ਟੁੱਕਤਾ ਯਾਰ, ਉਹ ਪਾਣੀ ਲਾਈ ਜਾਂਦਾ ਸੀ ਟਿੱਬੇ ਤੇ।
ਹੂੰ।
ਰੇਹਲਾ ਵਾਹਣ ਉਹ ਤਾਂ ਕਣੀਆਂ ਜਿਹੀਆਂ ਤਾਂ ਪਈ ਜਾਂਦੀਆਂ। ਤੇ ਦੂਜੇ ਵਾਹਣ ਨੂੰ ਤਾਂ ਚੱਲ ਲੋੜ ਨਹੀਂ ਪੈਂਦੀ।
ਅੱਛਾ।
ਉਹ ਰੇਸਲਾ ਵਾਹਣ ਯਾਰ, ਉਹਨੂੰ ਪਾਣੀ ਲਾਉਂਦਾ ਸੀ, ਉਹ ਚੂਹਿਆਂ ਨੇ ਟੁੱਕਤਾ ਯਾਰ। ਤੇਰਾ ਲਫਾਫਾ ਦੇ ਮੈਨੂੰ, ਸਾਡੇ ਵਾਲੇ ਜਵਾਕ ਨੇ ਆਖਿਆ ਸੀ, ਕਹਿੰਦਾ ਉਹਦੇ ਕੋਲੇ ਲਫਾਫਾ।
ਚੱਲ ਕੋਈ ਗੱਲ ਨਹੀਂ ਬਾਈ, ਮੈਂ ਲਿਆ ਦਿੰਦਾ ਹੈਗਾ, ਮੇਰੇ ਕੋਲ ਲਿਫਾਫਾ ਤਾਂ ਪਿਆ, ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੈਗਾ।
ਹੋਰ।
ਯਾਰ ਉਹਨੂੰ ਕਿਸੇ ਹਿਸਾਬ ਨਾਲ ਫਸਾਈਏ ਯਾਰ, ਲਫਾਫਾ ਪਾਟਾ ਹੋਇਆ ਦੇ ਦਿੰਦੇ ਆ। ਜਿਵੇਂ ਇਹਨੇ ਮੇਰੇ ਨਾਲ ਕਰੀ ਸੀ, ਉਦੋਂ ਦੁੱਗਣੀ ਭੈੜੀ ਕਰਨੀ ਹੈ ਅੱਜ ਮੈਂ ਇਹਦੇ ਨਾਲ। ਇਹ ਵੀ ਜ਼ਿੰਦਗੀ ਭਰ ਯਾਦ ਰੱਖੂਗਾ ਵੀ ਲਫਾਫਾ ਬਚਨ ਤੋਂ ਲੈ ਕੇ ਗਿਆ ਸੀ। ਆਹ ਦੇ ਦਿੰਦੇ ਆ ਪਾਟਿਆ ਹੋਇਆ ਯਾਰ। ਤੇ ਮੈਂ ਲੁੱਟ ਪੁਣੇ ਅਗਲਾ ਆਪ ਕਰਦਾ ਹੋਵੇ ਨਾ, ਉਵੇਂ ਹੀ ਕਰਨੇ ਚਾਹੀਦੇ ਆ। ਆਪਾਂ ਇਹਨੂੰ ਐਂ ਕਹਾਂਗੇ ਵੀ ਬਾਈ ਤੂੰ ਪਾੜ ਕੇ ਦਿੱਤਾ, ਇਹਨੂੰ ਬਹਾਨੇ ਨਾਲ ਕੁੱਟਾਂਗੇ ਘਰੇ ਆਈ ਨੂੰ। ਲੈ ਬਾਈ ਓਏ।
ਲਿਆ ਲਫਾਫਾ ਤੂੰ।
ਉਹ ਬੰਦੇ ਹੀ ਬੰਦੇ ਦੇ ਕੰਮ ਆਉਂਦਾ ਹੁੰਦਾ, ਫਿਰ ਕਿੱਡੀ ਕੁ ਗੱਲ ਹੈਗੀ, ਜਦੋਂ ਮਰਜ਼ੀ ਹੁੰਦੀ ਆ ਹੁੰਦਾ ਕੰਮ ਤਾਂ ਇਹਦੀ ਅੱਧੀ ਰਾਤ ਨੂੰ ਆ ਜਾ ਘਰ।
ਚੱਲ ਮੈਂ ਫੜਾ ਜੂ ਫਿਰ ਕੱਲ ਨੂੰ ਹੈ।
ਨਾ ਬਾਈ, ਕੋਈ ਗੱਲ ਨਹੀਂ, ਲੈ ਜਾ ਯਾਰ, ਗੱਲ ਆ ਕੋਈ? ਗੱਲ ਦਾ ਤਾਂ ਸ਼ੇਰਾ ਤੈਨੂੰ ਬਾਅਦ ਚ ਪਤਾ ਲੱਗੂਗਾ ਵੀ ਕਿਹੜੇ ਭਾਅ ਵਿਕਦੀ ਹੈ। ਹੈ ਕਿਉਂ ਨਹੀਂ ਗੱਲ, ਸਾਰਾ ਕੁਝ ਹੀ ਹੈ।
ਯਾਰ ਭਾਂ ਦਾ ਪਾਟਾ ਲਫਾਫਾ ਦੇ ਤਾ ਬਚਨੇ ਨੇ ਤੇ ਚੱਲ ਮੁੜ ਕੇ ਆਈਏ ਹੁਣ, ਕਿਸੇ ਦਾ ਹੋਰ ਪੁੱਛ ਲਾਂਗੇ। ਝੇੜ ਕਰਤੀ ਮੈਨੂੰ ਲੱਗਦਾ ਮੈਂ। ਉਹ ਗੁਰਬਚਨ ਕਰੀਏ।
ਹੋ। ਠੀਕ ਆ।
ਓਏ ਆ ਲੈ ਲਫਾਫਾ ਯਾਰ ਤੇਰਾ।
ਹਾਂ ਬਾਈ ਘਰੇ। ਅੱਛਾ, ਉਹ ਮੋੜ ਵੀ ਲੈ ਐਡੇ ਛੇਤੀ ਤੂੰ ਹੈ।
ਇਹ ਯਾਰ ਤੂੰ ਤਾਂ ਮੇਰੇ ਨਾਲ ਬਾਤ ਚੰਗੀ ਕਰੀ ਯਾਰ।
ਕਿਉਂ?
ਤੇ ਤੂੰ ਤਾਂ ਮੈਨੂੰ ਪਤੰਦਰਾ ਪਾਟੇ ਦੇ ਦਾ, ਪਾਟਾ ਤਾਂ ਮੇਰੇ ਕੋਲ ਹੀ ਹੈਗਾ ਸੀਗਾ।
ਹਾਂ, ਆ ਕੇ ਮੈਂ ਯਾਰ ਵੀ ਕੋਈ ਗੱਲਾਂ ਤੇ ਗੱਲ ਆਇਆ, ਮੈਂ ਤੇ ਨਾ ਤੂੰ ਜਿਹੜੀ ਪਤੰਦਰਾ। ਆਪਾਂ ਨੇ ਤਾਂ ਉਹਦੀ ਬੀੜੀ ਲਾ ਲਈ, ਇਦੋਂ ਮੁੜ ਕੇ ਇਹ ਜਿਹੇ ਚਾਰ ਹੋਰ ਵੀ ਗਾਹਾਂ ਨਹੀਂ ਮੈਨੂੰ ਤੰਗ ਕਰਨਗੇ। ਯਾਰ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਉੱਠਦਾ ਤੇ ਜੱਟ ਦਾ ਬੈਰ ਵਾਲਾ ਮਾੜਾ ਹੁੰਦਾ ਹਨਾ, ਉਵੇਂ ਜਿਵੇਂ ਮੈਂ ਕਰਤਾ ਇਹਦੇ ਨਾਲ ਵੀ ਲਈ, ਪਰ ਦਿਲ 'ਚ ਘਰੋੜ ਤਾਂ ਇਹ ਵੀ ਰੱਖੂਗੀ। ਮੈਨੂੰ ਲੱਗਦਾ ਬੀੜੀ ਲਾਹੂਗਾ ਕੰਜਰ ਦਾ, ਬੈਰ ਨਹੀਂ ਕਮਾਉਂਦਾ ਇਹ। ਊਂ ਤਾਂ ਗੁਆਂਢ ਮੱਥਾ ਹੈ, ਮੈਂ ਬੋਲਦਾ ਤਾਂ ਹੈ ਹੀ ਨਹੀਂ ਸੀ, ਪਰ ਜਦੋਂ ਬੰਦਾ ਆਪ ਜਦ ਗਤੀਆਂ ਕਰੇ ਨਾ, ਉਹਦੇ ਨਾਲ ਕਰਨੀ ਵੀ ਚਾਹੀਦੀ ਹੈ ਇਦਾਂ।